ਮੈਮ ਇੱਕ ਜਿਹੜੀ ਹੈ ਕੱਲ ਵੀਡੀਓ ਵਾਰੋਂ ਮੁੱਸੀ ਲਗਾ ਤਾਂ ਸੋ ਵੀਡੀਓ ਤੇ ਤੁਹਾਨੂੰ ਲੈ ਕੇ ਲੋਕ ਜਿਹੜੇ ਸਵਾਲ ਵੀ ਖੜੇ ਕਰ ਰਹੇ ਨੇ ਸੋ ਕੀ ਉਹ ਪੂਰਾ ਮਸਲਾ ਸੀਗਾ ਕੀ ਗੱਲ ਬਾਤ ਹੋਈ ਸੀ ਤੇ ਹੋਰ ਤੁਸੀਂ ਕੋਈ ਕੰਪਲੇਟ ਵੀ ਕੀਤੀ ਉਸ ਬੰਦੀ ਸਰ ਤੁਸੀਂ ਵੀਡੀਓ ਦੇਖੀਏ ਤੁਹਾਨੂੰ ਕੀ ਲੱਗ ਰਿਹਾ ਤੁਸੀਂ ਚੁੱਪਚਾਪ ਖੜੇ ਹੋ ਰਹੇ ਹੋ ਹਾਂਜੀ ਮੈਂ ਬਸ ਚੜਨ ਲੱਗੀ ਆ ਮੇਰਾ ਇੱਕ ਪੈਰ ਬਸ ਤੇ ਕਿ ਥੱਲੇ ਆ ਮੇਰੇ ਇੱਕ ਸਾਥੀ ਬਸ ਤੇ ਚੜ ਚੁੱਕੀ ਸੀ ਜਦੋਂ ਮੈਂ ਚੜਨ ਲੱਗੀ ਬਸ ਡਰਾਈਵਰ ਨੇ ਬਸ ਚਲਾ ਦਿੱਤੀ ਤੇ ਮੈਂ ਗਿਰਨ ਗਿਰਦੇ ਗਿਰਦੇ ਬੱਚੀ ਉਸ ਟਾਈਮ ਤੇ ਜਦੋਂ ਮੈਂ ਗਿਰਦੇ ਗਿਰਦੇ ਬੱਚੀ ਆ ਤੇ ਸਰ ਮੈਂ ਕੰਡਕਟਰ ਨੂੰ ਸਿਰਫ ਇੰਨਾ ਕਿਹਾ ਤੂੰ ਬਈ ਬੱਸ ਰੋਕੀ ਕਿਉਂ ਨਹੀਂ ਤੇ ਕੰਡਕਟਰ ਤੁਸੀਂ ਅਗਰ ਵੀਡੀਓ ਦੇਖ ਰਹੇ ਹੋ ਤੇ ਉਹਦੇ ਵਿੱਚ ਉਹ ਕਹਿ ਰਿਹਾ ਹੈ ਕਲੀਅਰ ਕਹਿ ਰਿਹਾ ਹੈ ਕਿ ਸਮਰਾਲਾ ਚੌਕ ਬੱਸ ਸਟਾਪ ਹੈ ਨਹੀਂ ਸਰ ਸਮਰਾਲਾ ਚੌਕ ਬੱਸ ਸਟਾਪ ਹੈ ਨਹੀਂ ਬੱਸ ਸਟਾਪ ਹੈਗਾ ਹੈਗਾ ਨਾ ਫਿਰ ਬੋਲ ਕੇ ਵੀ ਦੱਸੋ ਠੀਕ ਬਿਲਕੁਲ ਹੈ ਨਾ ਬੱਸ ਸਟਾਪ ਸੀਗਾ ਤੇ ਮੈਂ ਜਦੋਂ ਚੜਨ ਲੱਗੇ ਉਹਨਾਂ ਨੇ ਬੱਸ ਚਲਾ ਦਿੱਤੀ ਜੀ ਉਹ ਕੰਡ ਉਹਨਾਂ ਨੇ ਮਤਲਬ ਜਿਹੜੀ ਸਵਾਰੀ ਸੀ ਉਹ ਮੇਰੇ ਮਗਰ ਪੈ ਗਈ ਕਿ ਮੈਂ ਪਾਸਪੋਰਟ ਬਣਵਾਣ ਜਾਣਾ ਸਾਨੂੰ ਜਲਦੀ ਹੈ ਤੂੰ ਬਸ ਉਤਰ ਤੇ ਅਸੀਂ ਜਾਈਏ ਜਦੋਂ ਸਵਾਰੀ ਨੇ ਮੇਰੇ ਨਾਲ ਮਿਸਬੀਹਵ ਕੀਤਾ ਤੱਕ ਕੰਡਕਟਰ ਔਰ ਡਰਾਈਵਰ ਤੇ ਵੀ ਥੋੜੀ ਜੀ એનર્ਜੀ ਆ ਗਈ ਉਹਨਾਂ ਨੇ ਗੱਲ ਨੂੰ ਘੁਮਾਤਾ ਸਵਾਰੀਆਂ ਤੇ ਗੱਲ ਲਾਗੇ ਉਹ ਕਿ ਇੰਨੀਆਂ ਸਵਾਰੀਆਂ ਪੂਰੀਆਂ ਕਰਨੇ ਨੇ ਤਾਂ ਸਾਰੇ ਬੰਦੇ ਉਤਰ ਜਾਓ ਜਦੋਂ ਉਹਨਾਂ ਨੇ ਇੰਨੀ ਗੱਲ ਕਹੀਏ ਸਾਰੇ ਬੰਦੇ ਉਤਰ ਜਾਓ ਤੇ ਸਵਾਰੀਆਂ ਪੈਨਿਕ ਕਰਨਾ ਬਈ ਹਾਸੀ ਸਾਰੇ ਖਜਲ ਹੋਵਾਂਗੇ ਮੈਡਮ ਤੁਸੀਂ ਥੱਲੇ ਉਤਰ ਜਾਓ ਹਨਾ ਤੇ ਮੈਂ ਉਥੇ ਇਹੀ ਕਹਿ ਰਹੀ ਆ ਕਿ ਪੁਲਿਸ ਬੁਲਾਓ ਮੇਰੀ ਵੀਡੀਓ ਬਣਾਈ ਹੈ ਮੈਨੂੰ ਡਿਲੀਟ ਕਰਾਵਾ ਐਨਏ ਵਿੱਚ ਉਹ ਜਿਹੜਾ ਬੰਦਾ ਸੀਗਾ ਇੱਕ ਤਾਂ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ ਦੇਖੋ ਹਾਰ ਰੂਡਲੀ ਬਿਹੇਵ ਕੀਤਾ ਪਰ ਦੇਖੋ ਜੇ ਤੁਹਾਡੇ ਵੀ ਫੈਮਿਲੀ ਦੇ ਬੰਦੇ ਕੋਈ ਐਦਾ ਜਾਣਗੇ ਤੇ ਐਦਾ ਮਿਸਬੀ ਹੋਵੇ ਤਾਂ ਕਿਸ ਤਰ੍ਹਾਂ ਲੱਗੇਗਾ ਸਰ ਇੱਕ ਪਬਲੀਕਲੀ ਨੰਬਰ ਮੰਗਣਾ ਮੇਰਾ ਕਿਤੇ ਤੱਕ ਚਾਅ ਸੀਗਾ ਫਿਰ ਉਸ ਨੰਬਰ ਨੂੰ ਮੀਡੀਆ ਤੇ ਚਲਾਣਾ ਕਿੱਥੇ ਤੱਕ ਜਾਇਜ਼ ਸੀਗਾ ਫਿਰ ਜਿਹੜੀ ਟੱਚਿੰਗ ਹੋਈ ਜਦੋਂ ਮੈਡਮ ਕਹਿ ਰਹੀ ਐ ਕਿ ਮੈਨੂੰ ਟੱਚ ਕਿਦਾਂ ਕੀਤਾ ਤੂੰ ਹਨਾ ਟੱਚੇ ਕਰਨਾ ਕਿੱਥੇ ਤੱਕ ਜਾਇਜ਼ ਸੀ ਸਰ ਮੈਂ ਪੁਲਿਸ ਦੀ ਡਿਮਾਂਡ ਕੀਤੀ ਐ ਉਥੇ ਵੀਡੀਓ ਡਿਲੀਟ ਕਰਾਉਣ ਦੀ ਡਿਮਾਂਡ ਕੀਤੀ ਐ ਪਾਸੇ ਰੋਕਣ ਦੀ ਗੱਲ ਕੀਤੀ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੀਗੀ ਤੇ ਸਾਡੇ ਨਾਲ ਜਿਹੜਾ ਹੋਇਆ ਮੈਂ ਇੱਕ ਲੇਡੀ ਹਾਂ ਤੁਹਾਨੂੰ ਲੱਗਦਾ ਮੇਰੇ ਨਾਲ ਸਹੀ ਹੋਇਆ ਉਥੇ ਸਰ ਬਾਕੀ ਜਿਹੜੇ اپੋਜੀਸ਼ਨ ਸੀਗੇ ਐਨਾ ਮੇਰੇ ਕੰਮ ਤੋਂ ਘਬਰਾ ਗਏ ਨੇ ਕਿ ਇੰਨੀ ਕ ਉਹਨਾਂ ਨੇ ਵੀਡੀਓ ਮੇਰੀ ਵਾਇਲ ਕਰਵਾਈ ਹੈ ਉਹਨਾਂ ਨੂੰ ਕੰਮ ਮਿਲਿਆ ਕੋਈ ਗਾਲੀ ਮੈਨੂੰ ਵੀ ਅੱਜ ਫੀਲ ਹੋ ਰਿਹਾ ਕਿ ਮੈਂ ਬਹੁਤ ਅੱਛਾ ਕੰਮ ਕਰ ਰਹੀ ਆ ਜਿਹਨੂੰ ਦੇਖ ਕੇ اپੋਜੀਸ਼ਨ ਐਨਾ ਘਬਰਾਇਆ ਪਿਆ ਕਿ ਜਿਹੜੀ ਨੈਤਿਕਤਾ ਦਾ ਉਹਨਾਂ ਨੇ ਐਨਾ ਪਤਨ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਮੈਡਮ ਦਾ ਫੇਸ ਬਲਰ ਕਰੀਏ ਜਾਂ ਉੱਥੇ ਕੋਈ ਨਾਰਮਲ ਲੇਡਿਸ ਵੀ ਹੋਵੇ ਸਰ ਉਹਦਾ ਫੇਸ ਬਲਰ ਹੋਣਾ ਚਾਹੀਦਾ ਜਿੱਥੇ ਮੇਰਾ ਨੰਬਰ ਹੈ ਉਹ ਬੀਪ ਬਜਣੀ ਚਾਹੀਦੀ ਸੀ ਕੁਝ ਵੀ ਨਹੀਂ ਹੋਇਆ ਸਰ ਤੇ ਕੋਈ ਗੱਲ ਨਹੀਂ اپੋਜੀਸ਼ਨ ਨੇ ਮੈਨੂੰ ਪਪੂਲਰ ਹੀ ਕੀਤਾ ਕੋਈ ਦਿੱਕਤ ਨਹੀਂ ਜੋ ਸ਼ਖਸ ਕੋਨ ਸੀ ਜਿਹੜਾ ਤੁਹਾਡੇ ਨਾਲ ਬਸ ਦੇ ਵਿੱਚ ਕਰ ਰਿਹਾ ਸੀ ਸਰ ਹਾਲੇ ਤੱਕ ਉਹਦਾ ਪਤਾ ਨਹੀਂ ਚੱਲਿਆ ਮੈਂ ਉਹਨਾਂ ਦੇ ਅਗੇਂਸਟ ਐਫ ਆਈ ਆਰ ਕਰਾਈ ਹੈ ਤੇ ਕੋਈ ਗੱਲ ਨਹੀਂ ਬਹੁਤ ਜਲਦੀ ਫੜਿਆ ਜਾਏਗਾ ਇਹ ਤਾਂ ਲੇਡੀਜ਼ ਲਈ ਵੀ ਇੱਕ ਅੱਛਾ ਉਹ ਬਣਿਆ ਕਿ ਇੱਕ ਸਬਕ ਲੈਣਗੇ ਜੋ ਵੀ ਸਵਾਰੀਆਂ ਅਗਰ ਜਾ ਰਹੀਆਂ ਉਹਨਾਂ ਦਾ ਬੁਲਣ ਦਾ ਰਾਈਟਲੀ ਵਰਦਾ ਦੇਖਿਆ ਤੁਹਾਡਾ ਸਬਰ ਜਿਹੜਾ ਉੱਥੇ ਬਣਿਆ ਰਿਹਾ ਤੁਸੀਂ ਮਤਲਬ ਕੁਝ ਹਾਂਜੀ ਚੁੱਪਚਾਪ ਤੁਸੀਂ ਖੜੇ ਰਹੇ ਉਹਦਾ ਕੀ ਕਾਰਨ ਵੇ ਆ ਉਹਦਾ ਇੱਕ ਤਾਂ ਕਾਰਨ ਐ ਸੀਗਾ ਕਿ ਮੈਂ ਚਾਰੀ ਸੀ ਕਿ ਮੈਂ ਆਪਣੀ ਗੱਲ ਰੱਖ ਪਾਵਾਂ ਕਿ ਮੈਂ ਗਿਰਦੇ-ਗਿਰਦੇ ਬਚੀ ਆ ਔਰ ਨਾਹੀਂ ਮੈਂ ਉੱਥੇ ਕੋਈ ਝਗੜਾ ਨਹੀਂ ਸੀ ਚਾਰੀ ਸ਼ਾਂਤੀ ਨਾਲ ਪੁਲਿਸ ਦੇ ਹਵਾਲੇ ਜਿਹੜਾ ਇਹ ਗੱਲ ਤੋਰਿਆ ਅੱਜ ਤਾਂ ਮੇਰੇ ਨਾਲ ਹੋਇਆ ਮੇਰੇ ਵਰਗੇ ਕਿੰਨੀਆਂ ਮੇਰੀਆਂ ਭੈਣਾਂ ਬਜ਼ੁਰਗ ਹੋਣੀਆਂ ਜਿਨ੍ਹਾਂ ਨਾਲ ਹੁੰਦਾ ਹੈਗਾ ਤਾਂ ਉਹ ਰੋਕਣ ਦੀ ਕੋਮਰੀਮ ਸੀਗੀ ਮੇਰੀ ਤੇ ਪਰ ਚਲੋ ਇਹ ਉਸ ਰਣਤਾ ਇਸਰਾ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਇਸਰਾ ਕਿਸੇ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਕੋਈ ਕਾਰਵਾਈ ਨਹੀਂ ਜੀ ਮੰਗ ਕਰ ਰਹੀ ਕਾਰਵਾਈ ਚਾਹੀਦੀ ਹੈ ਬਿਲਕੁਲ ਜੀ ਬਿਲਕੁਲ ਮੈਂ ਆਪਣੇ ਟਰਾਂਸਪੋਰਟ ਮੰਿਸਟਰ ਲਾਲਜੀਤ ਭੁੱਲਰ ਜੀ ਨੂੰ ਵੀ ਲਾਈਕ ਕੰਪਲੇਂਟ ਦਊਂਗੀ ਮੈਂ ਸੀਪੀ ਨੂੰ ਕੰਪਲੇਂਟ ਦੇ ਚੁੱਕੀ ਹਾਂ ਦੇ ਅਗੇਂਸਟ ਔਰ ਬੰਦੀ ਕਾਰਵਾਈ ਦੀ ਤਾਂ ਮੈਂ ਮੰਗ ਕਰਾਂਗੀ ਆ ਮੇਰਾ ਰਾਈਟ ਮੈਮ ਇੱਕ ਜਿਹੜੀ ਕੱਲ ਵੀਡੀਓ ਬਾਰੇ ਰੱਸੀ ਲਗਾ ਸੀ ਸੋਸ਼ਲ ਮੀਡੀਆ ਤੇ ਤੁਹਾਨੂੰ ਲੈ ਕੇ ਲੋਕ ਜਿਹੜੇ ਸਵਾਲ ਵੀ ਖੜੇ ਕਰ ਰਹੇ ਨੇ ਤਾਂ ਕੀ ਹੋ ਪੂਰਾ ਮਸਲਾ ਸੀਗਾ ਕੀ ਗੱਲ ਬਾਤ ਦੀ ਤੇ ਹੁਣ ਤੁਸੀਂ ਕੋਈ ਕੰਪਲੇਨ ਵੀ ਕੀਤੀ ਉਸ ਬੰਦੇ ਸਰ ਤੁਸੀਂ ਵੀਡੀਓ ਦੇਖੀਏ ਤੁਹਾਨੂੰ ਕੀ ਲੱਗ ਰਿਹਾ ਤੁਸੀਂ ਚੁੱਪਚਾਪ ਖੜੇ ਹੋ ਉਹਦੇ ਕੋਲ ਹਾਂਜੀ ਮੈਂ ਬਸ ਚੜਨ ਲੱਗੀ ਆ ਮੇਰਾ ਇੱਕ ਪੈਰ ਬੱਸ ਦੇ ਕਿ ਥੱਲੇ ਆ ਮੇਰੇ ਇੱਕ ਸਾਥੀ ਬੱਸ 'ਚ ਚੜ ਚੁੱਕੀ ਸੀ ਜਦੋਂ ਮੈਂ ਚੜਨ ਲੱਗੀ ਬੱਸ ਡਰਾਈਵਰ ਨੇ ਬੱਸ ਚਲਾ ਦਿੱਤੀ ਤੇ ਮੈਂ ਗਿਰ ਗਿਰਦੇ ਗਿਰਦੇ ਬੱਚੀ ਉਸ ਟਾਈਮ ਤੇ ਜਦੋਂ ਮੈਂ ਗਿਰਦੇ ਗਿਰਦੇ ਬੱਚੀ ਆ ਤੇ ਸਰ ਮੈਂ ਕੰਡਕਟਰ ਨੂੰ ਸਿਰਫ ਇੰਨਾ ਕਿਹਾ ਤੂੰ ਬਈ ਬੱਸ ਰੋਕੀ ਕਿਉਂ ਨਹੀਂ ਤੇ ਕੰਡਕਟਰ ਤੁਸੀਂ ਅਗਰ ਵੀਡੀਓ ਦੇਖ ਰਹੇ ਹੋ ਤੇ ਉਹਦੇ ਵਿੱਚ ਉਹ ਕਹਿ ਰਿਹਾ ਹੈ ਕਲੀਅਰ ਕਹਿ ਰਿਹਾ ਹੈ ਕਿ ਸਮਰਾਲਾ ਚੌਕ ਬੱਸ ਸਟਾਪ ਹੈ ਨਹੀਂ ਸਰ ਸਮਰਾਲਾ ਚੌਕ ਬੱਸ ਸਟਾਪ ਹੈ ਨੇ ਬੱਸ ਸਟਾਪ ਹੈਗਾ ਹੈਗਾ ਨਾ ਫਿਰ ਬੋਲ ਕੇ ਵੀ ਦੱਸੋ ਕੀ ਹਾਂ ਨਾ ਬੱਸ ਸਟਾਪ ਸੀਗਾ ਤੇ ਮੈਂ ਜਦੋਂ ਚੜਨ ਲੱਗੀ ਉਹਨਾਂ ਨੇ ਬੱਸ ਚਲਾ ਦਿੱਤੀ ਜੀ ਤੇ ਉਹ ਕੰਡ ਉਹਨਾਂ ਨੇ ਮਤਲਬ ਜਿਹੜੀ ਸਵਾਰੀ ਸੀ ਉਹ ਮੇਰੇ ਮਗਰ ਪੈ ਗਈ ਕਿ ਮੈਂ ਪਾਸਪੋਰਟ ਬਣਵਾਣ ਜਾਣਾ ਸਾਨੂੰ ਜਲਦੀ ਹੈ ਤੂੰ ਬਸ ਉਤਰ ਤੇ ਅਸੀਂ ਜਾਈਏ ਜਦੋਂ ਸਵਾਰੀ ਨੇ ਮੇਰੇ ਨਾਲ ਮਿਸਬੀਹ ਕੀਤਾ ਤੱਕ ਕੰਡਕਟਰ ਔਰ ਡਰਾਈਵਰ ਤੇ ਵੀ ਥੋੜੀ ਜੀ એનર્ਜੀ ਆ ਗਈ ਉਹਨਾਂ ਨੇ ਗੱਲ ਨੂੰ ਘੁਮਾਤਾ ਸਵਾਰੀਆਂ ਤੇ ਗੱਲ ਲੱਗੇ ਉਹ ਕਿ ਇੰਨੀਆਂ ਸਵਾਰੀਆਂ ਪੂਰੀਆਂ ਕਰਨੇ ਨੇ ਤਾਂ ਸਾਰੇ ਬੰਦੇ ਉਤਰ ਜਾਓ ਜਦੋਂ ਉਹਨਾਂ ਨੇ ਇੰਨੀ ਗੱਲ ਕਹੀਏ ਸਾਰੇ ਬੰਦੇ ਉਤਰ ਜਾਓ ਤੇ ਸਵਾਰੀਆਂ ਪੈਨਿਕ ਕਰਨਾ ਬਈ ਹਾਸੀ ਸਾਰੇ ਖਜਲ ਹੋਵਾਂਗੇ ਮੈਡਮ ਤੁਸੀਂ ਥੱਲੇ ਉਤਰ ਜਾਓ ਹਨਾ ਤੇ ਮੈਂ ਉੱਥੇ ਇਹੀ ਕਹਿ ਰਹੀ ਆ ਕਿ ਪੁਲਿਸ ਬੁਲਾਓ ਮੇਰੀ ਵੀਡੀਓ ਬਣਾਈ ਹੈ ਮੈਨੂੰ ਡਿਲੀਟ ਕਰਾਵਾ ਐਨੇ ਵਿੱਚ ਉਹ ਜਿਹੜਾ ਬੰਦਾ ਸੀਗਾ ਇੱਕ ਤਾਂ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ ਦੇਖੋ ਹਾਰਡਲੀ ਬਿਹੇਵ ਕੀਤਾ ਪਰ ਦੇਖੋ ਜੇ ਤੁਹਾਡੇ ਵੀ ਫੈਮਿਲੀ ਦੇ ਬੰਦੇ ਕੋਈ ਐਦਾ ਜਾਣਗੇ ਤੇ ਐਦਾ ਮਿਸਬੀ ਹੋਵੇ ਤੇ ਕਿਸ ਤਰ੍ਹਾਂ ਲੱਗੇਗਾ ਸਰ ਇੱਕ ਪਬਲੀਕਲੀ ਨੰਬਰ ਮੰਗਣਾ ਮੇਰਾ ਕਿਤੇ ਤੱਕ ਚਾਅ ਸੀਗਾ ਫਿਰ ਉਸ ਨੰਬਰ ਨੂੰ ਮੀਡੀਆ ਤੇ ਚਲਾਣਾ ਕਿੱਥੇ ਤੱਕ ਜਾਇਜ਼ ਸੀ ਫਿਰ ਜਿਹੜੀ ਟੱਚਿੰਗ ਹੋਈ ਜਦੋਂ ਮੈਡਮ ਕਹਿ ਰਹੀ ਐ ਕਿ ਮੈਨੂੰ ਟੱਚ ਕਿਦਾਂ ਕੀਤਾ ਤੂੰ ਹਨਾ ਟੱਚ ਕਰਨਾ ਕਿੱਥੇ ਤੱਕ ਜਾਇਜ਼ ਸੀ ਸਰ ਮੈਂ ਪੁਲਿਸ ਜੀ ਡਿਮਾਂਡ ਕੀਤੀ ਐ ਉੱਥੇ ਵੀਡੀਓ ਡਿਲੀਟ ਕਰਾਉਣ ਦੀ ਡਿਮਾਂਡ ਕੀਤੀ ਐ ਪਾਸੇ ਰੋਕਣ ਦੀ ਗੱਲ ਕੀਤੀ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੀਗੀ ਤੇ ਸਾਡੇ ਨਾਲ ਜਿਹੜਾ ਹੋਇਆ ਮੈਂ ਇੱਕ ਲੇਡੀ ਹਾਂ ਤੁਹਾਨੂੰ ਲੱਗਦਾ ਮੇਰੇ ਨਾਲ ਸਹੀ ਹੋਇਆ ਉਥੇ ਸਰ ਬਾਕੀ ਜਿਹੜੇ اپੋਜੀਸ਼ਨ ਸੀਗੇ ਐਨਾ ਮੇਰੇ ਕੰਮ ਤੋਂ ਘਬਰਾ ਗਏ ਨੇ ਕਿ ਇੰਨੀ ਕੋਣਾਂ ਨੇ ਵੀਡੀਓ ਮੇਰੀ ਵਾਇਲ ਕਰਵਾਈ ਹੈ ਉਹਨਾਂ ਨੂੰ ਕੰਮ ਮਿਲਿਆ ਕੋਈ ਗੱਲ ਨਹੀਂ ਮੈਨੂੰ ਵੀ ਅੱਜ ਫੀਲ ਹੋ ਰਿਹਾ ਕਿ ਮੈਂ ਬਹੁਤ ਅੱਛਾ ਕੰਮ ਕਰ ਰਹੀ ਆ ਜਿਨੂੰ ਦੇਖ ਕੇ اپੋਜੀਸ਼ਨ ਐਨਾ ਘਬਰਾਇਆ ਪਿਆ ਕਿ ਜਿਹੜੀ ਨੈਤਿਕਤਾ ਦਾ ਉਹਨਾਂ ਨੇ ਐਨਾ ਪਤਨ ਕੀਤਾ ਕਿ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਮੈਡਮ ਦਾ ਫੇਸ ਬਲਰ ਕਰੀਏ ਜਾਂ ਉੱਥੇ ਕੋਈ ਨਾਰਮਲ ਲੇਡਿਸ ਵੀ ਹੋਵੇ ਸਰ ਉਹਦਾ ਫੇਸ ਬਲਰ ਹੋਣਾ ਚਾਹੀਦਾ ਜਿੱਥੇ ਮੇਰਾ ਨੰਬਰ ਹੈ ਉਹ ਬੀਪ ਬਜਣੀ ਚਾਹੀਦੀ ਸੀ ਕੁਝ ਵੀ ਨਹੀਂ ਹੋਇਆ ਸਰ